ਗਿਆਰਾਂ ਨਵੰਬਰ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਵਾਰਦਾਤ ਨੂੰ ਤਿੰਨ ਬੰਦਿਆਂ ਵੱਲੋਂ ਅੰਜਾਮ ਦਿੱਤਾ ਗਿਆ ਸੀਗਾ, ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਬਾਈ ਨੰਬਰ ਇਨੋਵਾ ਦੇ ਵਿੱਚ ਇੱਕ ਅਮਨਦੀਪ ਸਿੰਘ ਨਾਮ ਦੇ ਕਾਰੋਬਾਰੀ, ਜੋ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਕੰਮ ਕਰਦੇ ਨੇ, ਉਹ ਸਵਾਰ ਸੀ। ਉਹਨਾਂ ਤੇ ਤਿੰਨ ਮੁੰਡਿਆਂ ਨੇ, ਜੋ ਕਿ ਮੋਟਰਸਾਈਕਲ ਤੇ ਸਵਾਰ ਸੀ, ਆ ਕੇ ਤੇਜ਼ਧਾਰ ਹਥਿਆਰ ਨਾਲ ਅਟੈਕ ਕੀਤਾ। ਜਦੋਂ ਅਟੈਕ ਕੀਤਾ ਗਿਆ ਤਾਂ ਇਹ ਜੋ ਇਨੋਵਾ ਦੇ ਚਾਲਕ ਸੀ, ਉਹਨਾਂ ਨੇ ਗੱਡੀ ਮੋੜ ਕੇ ਉੱਥੋਂ ਆਪਣੀ ਜਾਨ ਬਚਾਉਂਦੇ ਹੋਏ ਆਪਣੇ ਘਰ ਵੱਲ ਗੱਡੀ ਲੈ ਕੇ ਗਏ ਸੀ ਉਹ। ਤੇ ਇਹ ਸਾਰੇ ਤਿੰਨੋਂ ਮੁੰਡੇ ਨੇ ਜਿਹੜੇ, ਉਹ ਘਰ ਵੀ ਜਾ ਕੇ ਉਹਨਾਂ ਨੇ ਅਟੈਕ ਕੀਤਾ ਸੀਗਾ ਤੇ ਗੱਡੀ ਜਿਹੜੀ ਹੈ ਇਨੋਵਾ ਭੰਨੀ ਸੀਗੀ ਤੇ ਉਸ ਤੋਂ ਬਾਅਦ ਧਮਕੀਆਂ ਦੇ ਕੇ ਉੱਧਰੋਂ ਫਰਾਰ ਹੋ ਗਏ ਸੀ। ਇਸ ਕੇਸ ਬਾਰੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਐਫ ਆਈ ਆਰ ਦਰਜ ਹੋਈ ਤੇ ਜੋ ਜਦੋਂ ਇਸ case the F I R ਦਰਜ ਹੋਣ ਤੋਂ ਬਾਅਦ ਤਫਤੀਸ਼ ਸ਼ੁਰੂ ਹੋਈ ਤਾਂ ਪਤਾ ਚੱਲਿਆ ਕਿ ਜਿਹੜੇ ਅਮਨਦੀਪ ਸਿੰਘ ਤੇ ਆਕਾਸ਼ਦੀਪ ਸਿੰਘ ਨੇ, ਜਿਹੜੇ ਦੋਨੋਂ ਭਰਾ ਨੇ, ਸਕੇ ਭਰਾ, ਮੰਡੀ ਗੋਬਿੰਦਗੜ੍ਹ ਦੇ ਵਿੱਚ ਇਹ ਕੰਮ ਕਰਦੇ ਨੇ, ਇਹਨਾਂ ਨੂੰ ਇੱਕ ਹਫ਼ਤੇ ਪਹਿਲਾਂ ਤਰਨਜੀਤ ਸਿੰਘ ਤਰਨਪ੍ਰੀਤ ਸਿੰਘ ਤਿਤਲੀ ਵੱਲੋਂ ਇਹ ਮੈਸੇਜ ਲੱਗਿਆ ਸੀਗਾ ਕਿ ਤੁਸੀਂ ਜਿਹੜਾ ਬਾਕਸਰ ਹੈਗਾ ਸੰਦੀਪ ਬਾਕਸਰ, ਜਿਹੜਾ ਜੇਲ੍ਹ ਦੇ ਵਿੱਚ ਹੈ, ਉਹਨਾਂ ਨੂੰ ਤੁਸੀਂ ਪੰਜ ਤੋਂ ਸੱਤ ਲੱਖ, ਬੇਸਿਕਲੀ ਉਹਨਾਂ ਨੇ ਸੱਤ ਲੱਖ ਮੰਗੇ ਸੀਗੇ ਇਹਨਾਂ ਤੋਂ, ਇਹ ਪੈਸੇ ਦਿੱਤੇ ਜਾਣ ਉਹਨਾਂ ਨੂੰ। ਇਹ ਇਸ ਮੈਸੇਜ ਤੋਂ ਬਾਅਦ ਉਹਨਾਂ ਨੇ ਇਸ ਤਰੀਕੇ ਦਾ ਅਟੈਕ ਅਟੈਕ ਇਹਨਾਂ 'ਤੇ ਕੀਤਾ। ਤਾਂ ਜਿਹੜੇ ਸਾਡੇ ਸੀ ਆਈ ਏ ਦੀਆਂ ਟੀਮਾਂ ਨੇ, ਜਿਨ੍ਹਾਂ ਨੂੰ ਐਸ ਪੀ ਡੀ ਰਾਕੇਸ਼ ਯਾਦਵ ਤੇ ਸਾਡੀ ਮੰਡੀ ਗੋਬਿੰਦਗੜ੍ਹ ਗੋਬਿੰਦਗੜ੍ਹ ਪੁਲਿਸ ਸਟੇਸ਼ਨ ਦੀ ਜਿਹੜੀ ਟੀਮ ਹੈ, ਜਿਨ੍ਹਾਂ ਨੂੰ ਡੀ ਐਸ ਪੀ ਅਮਲੋਹ ਲੀਡ ਕਰ ਰਹੇ ਨੇ, ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ। ਇਸ ਕੇਸ ਦੇ ਵਿੱਚ ਜੋ ਕਿ ਬਾਈ ਨੇਮ ਤਿੰਨ ਅਕਿਊਜ਼ ਨਾਮਜ਼ਦ ਸਨ, ਉਹ ਤਿੰਨੋਂ ਅਰੈਸਟ ਕੀਤੇ ਗਏ। ਜਿਹੜਾ ਤਰਨਪ੍ਰੀਤ ਸਿੰਘ ਤਿਤਲੀ ਹੈ, ਜਿਹੜਾ ਇਸ ਅਟੈਕ ਦਾ ਮਾਸਟਰਮਾਈਂਡ ਸੀਗਾ, ਉਹਦੇ ਤੇ ਪਹਿਲਾਂ ਵੀ ਪੰਜ ਪਰਚੇ ਦਰਜ ਨੇ। ਪੰਜੋਂ ਪਰਚੇ ਖੰਨੇ ਦੇ ਵਿੱਚ ਨੇ। ਇਹਨਾਂ ਪੰਜਾਂ ਚੋਂ ਦੋ ਪਰਚੇ ਐਨ ਡੀ ਪੀ ਐਸ ਦੇ ਨੇ, ਇੱਕ ਤਿੰਨ ਸੌ ਸੱਤ ਦਾ ਤੇ ਬਾਕੀ ਹੋਰ ਲੜਾਈ ਝਗੜੇ ਦੇ ਪਰਚੇ ਨੇ। ਤਾਂ ਇਸ ਤਰੀਕੇ ਦੀ ਇਸ ਬੰਦੇ ਦੀ ਕ੍ਰਿਮੀਨਲ ਹਿਸਟਰੀ ਹੈ। ਤੇ ਜੋ ਇਹ ਕ੍ਰਾਈਮ ਨੂੰ ਅੰਜਾਮ ਦੇਣ ਦਾ ਕਾਰਨ ਸੀ, ਉਹ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਪਿੱਛੇ ਜੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਨੋਨੀ ਮਰਡਰ ਕੇਸ ਦੇ ਵਿੱਚ ਇਹ ਜਿਹੜੇ ਬੰਦੇ ਸੀਗੇ, ਇਹ ਜੇਲ੍ਹ ਦੇ ਅੰਦਰ ਨੇ, ਪੁਲਿਸ ਨੇ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਸੀਗਾ। ਤਾਂ ਉਹਨਾਂ ਦੇ ਅਕਿਊਜ਼ਡ ਨੇ ਇਹਨਾਂ ਨਾਲ ਹਮ ਮਸ਼ਵਰਾ ਹੋ ਕੇ ਇਸ ਅਟੈਕ ਨੂੰ ਅੰਜਾਮ ਦਿੱਤਾ। ਇਸ ਕੇਸ ਦੇ ਸਾਰੇ ਦੋਸ਼ੀ ਜਿਹੜੇ ਜਿਹੜੇ ਫਿਜ਼ੀਕਲੀ ਉੱਥੇ ਪ੍ਰੈਜ਼ੈਂਟ ਸੀ, ਉਹ ਫੜ ਫੜ ਲਿੱਤੇ ਗਏ ਨੇ ਪੁਲਿਸ ਵੱਲੋਂ। ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਨਾਲ ਹੀ ਜਿਹੜੇ ਹੋਰ ਲੋਕ, ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ ਕਿ ਇਹੋ ਜਿਹੇ ਕੇਸ ਦੇ ਵਿੱਚ ਫਿਰੌਤੀਆਂ ਦੇ ਵਿੱਚ, ਐਕਸਟੋਰਸ਼ਨ ਦੇ ਵਿੱਚ, ਜਿਹੜੇ ਕਾਰੋਬਾਰੀਆਂ ਨੇ ਉਹਨਾਂ ਨੂੰ ਡਰਾਉਣ ਧਮਕਾਉਣ ਦੇ ਵਿੱਚ ਇਨਵੋਲਵਡ ਨੇ, ਉਹਦੇ ਬਾਰੇ ਡੂੰਘਿਆਈ 'ਚ ਤਫਤੀਸ਼ ਕੀਤੀ ਜਾਏਗੀ ਤੇ ਜਿਹੜੇ ਹੋਰ ਲੋਕ ਇਸ ਕੇਸ ਦੇ ਵਿੱਚ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ।
ਰਿਕਵਰੀ ਕੀ ਕੁਛ? ਪਹਿਲਾਂ ਵੀ ਇਹਨਾਂ
ਇਸ ਕੇਸ ਦੇ ਵਿੱਚ ਜਿਹੜੇ ਹੁਣ ਤਿੰਨ ਮੁੰਡੇ ਅਰੈਸਟ ਹੋਏ ਨੇ, ਉਹਨਾਂ ਚੋਂ ਇੱਕ ਦੇਸੀ ਕੱਟਾ, ਇੱਕ ਗੰਡਾਸਾ ਤੇ ਇੱਕ ਤਲਵਾਰ ਰਿਕਵਰ ਕੀਤੀ ਗਈ ਹੈ।
ਪਹਿਲਾਂ ਵੀ ਫਿਰੌਤੀ ਦੇ ਮਾਮਲੇ ਨੇ ਇਹਨਾਂ ਤੇ ਜੀ?
ਜਿਹੜਾ ਇਹਨਾਂ ਚੋਂ ਮਰਡਰ ਕੇਸ ਦੇ ਵਿੱਚ ਜਿਹੜੇ ਬੰਦੇ ਅੰਦਰ ਨੇ, ਉਹਨਾਂ ਤੇ ਕਈਆਂ ਤੇ ਫਿਰੌਤੀ ਦੇ ਮਾਮਲੇ ਦਰਜ ਨੇ, ਬਾਕਸਰ ਤੇ ਫਿਰੌਤੀ ਦੇ ਮਾਮਲੇ ਦਰਜ ਨੇ। ਇਹਨਾਂ ਤੇ ਹੁਣ ਅਸੀਂ ਫਿਰੌਤੀ ਦਾ ਪਰਚਾ ਜਿਹੜਾ ਇਹਦਾ ਵਾਧਾ ਜੁਰਮ ਕਰਕੇ ਤੇ ਫਿਰੌਤੀ ਦਾ ਇਹਨਾਂ ਤੇ ਪਰਚਾ ਦਰਜ ਕਰਾਂਗੇ। ਤੇ ਇਹਦੇ ਇਹਦੇ ਵਿੱਚ ਹੋਰ ਵੀ ਇਹਨਾਂ ਦੇ ਗੈਂਗ 'ਚ ਜਿਹੜੇ ਹੋਰ ਇਨਵੋਲਵ ਨੇ, ਜਿਹੜੇ ਮੰਡੀ ਗੋਬਿੰਦਗੜ੍ਹ 'ਚ ਕੋਈ ਧਮਕੀ ਦੇ ਰਹੇ ਨੇ ਜਾਂ ਕੋਈ ਇਨਵੋਲਵ ਨੇ, ਉਹਨਾਂ ਉਹਨਾਂ ਦੇ ਬਾਰੇ ਵੀ ਡੂੰਘਾਈ 'ਚ ਤਫਤੀਸ਼ ਕੀਤੀ ਜਾਏਗੀ।
ਜਿਹੜੇ ਜੇਲ੍ਹ 'ਚ ਨੇ, ਉਹਨਾਂ ਨੂੰ ਵਿੱਚ ਇਨਵੋਲਵ ਕੀਤਾ ਜਾਊਗਾ ਜੀ?
ਇਸ ਇਹਨਾਂ ਦਾ ਆਪਸ ਵਿੱਚ ਕਿਵੇਂ ਸੰਬੰਧ ਬਾਕਸਰ ਨਾਲ?
ਜੀ, ਜਿਹੜੇ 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 ਜਿਨ੍ਹਾਂ ਦਾ ਰੋਲ ਸਾਹਮਣੇ ਆ ਰਿਹਾ, ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਦਾ ਰਿਮਾਂਡ ਲਿੱਤਾ ਜਾਏਗਾ।
ਬਾਕਸਰ ਨਾਲ ਇਹਨਾਂ ਦਾ ਕਿੰਨੀ ਕੁ ਦੇਰ ਤੋਂ ਸੰਬੰਧ ਸੀ?
ਇਹਨਾਂ ਦਾ ਪੁਰਾਣਾ ਸੰਬੰਧ ਹੈ, ਆਪਸ ਦੇ ਵਿੱਚ ਕੰਮ ਕਰਦੇ ਰਹੇ ਨੇ। ਬਾਕਸਰ ਤੋਂ ਇਲਾਵਾ ਵੀ ਜਿਹੜੇ ਲੋਕ ਇਹਦੇ ਨਾਲ ਇਨਵੋਲਵ ਨੇ, ਉਹਨਾਂ ਬਾਰੇ ਵੀ ਤਫਤੀਸ਼ ਕੀਤੀ ਜਾਏਗੀ।
ਬਾਕਸਰ ਕੌਣ ਹੈ ਜੀ, ਗੈਂਗਸਟਰ ਹੈ ਜਾਂ ਕੌਣ ਹੈ ਜੀ?
ਨਹੀਂ ਜੀ, ਇਹ ਗੈਂਗਸਟਰ, ਇਹ ਕ੍ਰਿਮੀਨਲ ਹਿਸਟਰੀ ਦਾ ਬੰਦਾ ਹੈਗਾ ਜੋ ਕਿ ਹੁਣ ਫਿਲਹਾਲ ਜੇਲ੍ਹ ਦੇ ਵਿੱਚ ਹੈਗਾ। ਇਹ ਨੋਨੀ ਮਰਡਰ ਕੇਸ ਦੇ ਵਿੱਚ ਅਕਿਊਜ਼ਡ ਸੀਗਾ ਤੇ ਪੁਲਿਸ ਨੇ, ਮੰਡੀ ਗੋਬਿੰਦਗੜ੍ਹ ਪੁਲਿਸ ਨੇ ਹੀ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜਿਆ।
ਠੀਕ।